ਇੰਸਟਾਗ੍ਰਾਮ ਚਲਾਉਣ ਵਾਲਿਓ, ਆ ਵੀਡੀਓ ਦੇਖ ਲਓ। ਅਗਰ ਨਹੀਂ ਦੇਖੋਗੇ ਕਿ ਤੁਹਾਨੂੰ ਸ਼ਾਇਦ ਪਛਤਾਉਣਾ ਪਵੇਗਾ, ਕਿਉਂਕਿ ਇੱਕ ਲਾਈਕ ਇੰਨਾ ਮਹਿੰਗਾ ਪੈ ਗਿਆ, ਇਸ ਪਰਿਵਾਰ ਨੇ ਸੋਚਿਆ ਹੀ ਨਹੀਂ ਸੀ। ਜੀ ਹਾਂ, ਸੋਸ਼ਲ ਮੀਡੀਆ ਅੱਜਕੱਲ ਹਰ ਕੋਈ ਚਲਾਉਂਦਾਗਾ। ਹਰ ਕੋਈ ਬੰਦਾ ਦਸ ਘੰਟੇ, ਬਾਰਾਂ ਘੰਟੇ, ਇੱਥੋਂ ਤੱਕ ਕਿ ਸੋਲਾਂ ਸੋਲਾਂ ਘੰਟੇ ਆਪਣੇ ਮੋਬਾਈਲ ਨੂੰ ਦੇ ਰਿਹਾ ਹੈਗਾ ਆ, ਲਗਾਤਾਰ ਰੀਲਾਂ ਦੇਖ ਰਿਹਾ ਹੈਗਾ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਹੋਰ ਪਤਾ ਨਹੀਂ ਕਿਹੜੀ ਕਿਹੜੀ ਸਾਈਡਾਂ ਦੇਖਦਾ ਹੈਗਾ ਆ। ਲੇਕਿਨ ਇੱਕ ਇਹ ਪਰਿਵਾਰ ਸੀ ਜਿਹਨੂੰ ਇੰਸਟਾਗ੍ਰਾਮ ਉੱਤੇ ਇੱਕ ਵੱਡੀਆਂ ਆਫਰਾਂ ਆਈਆਂ, ਵੈਬਸਾਈਟ ਦਿਖਾ ਰਹੀ ਕਿਸੇ ਨੇ, ਉਹਨਾਂ ਨੇ ਕਿਹਾ ਲਾਈਕ ਕਰੋ। ਲਾਈਕ ਕਰਕੇ ਉਹਨਾਂ ਨੇ ਕਿਹਾ ਤੁਹਾਨੂੰ ਇੰਨਾ ਵੱਡਾ ਲਾਲਚ ਦੇ ਦਿੱਤਾ ਨਾ ਪੈਸੇ ਕਮਾਉਣ ਦਾ, ਤੁਸੀਂ ਇਸ ਤਰ੍ਹਾਂ ਕਰੋ, ਤੁਹਾਡੇ ਪੈਸੇ ਵੱਧ ਵੱਧ ਜਾਣਗੇ, ਤੁਹਾਨੂੰ ਇੰਨੀ ਕਮਾਈ ਹੋ ਜਾਵੇਗੀ। ਇਹ ਪਰਿਵਾਰ ਨੇ ਉਹਦੇ ਲਾਈਕ ਕਰਤਾ ਤੇ ਉਸ ਤੋਂ ਬਾਅਦ ਕੀ ਬਣਿਆ ਕਿ ਲੱਖਾਂ ਰੁਪਏ ਨਹੀਂ, ਕਰੋੜਾਂ ਰੁਪਏ ਉੱਡ ਗਏ। ਮਿੰਟਾਂ ਸਕਿੰਟਾਂ ਦੇ ਵਿੱਚ ਕੜਾਚ ਕੜਾਚ ਕਰਦੇ ਮੈਸੇਜ ਆ ਗਏ ਤੇ ਪਰਿਵਾਰ ਦੇ ਉੱਡ ਗਏ ਹੋਸ਼। ਮਾਮਲਾ ਪਹੁੰਚ ਗਿਆ ਥਾਣੇ ਤੇ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਤੁਸੀਂ ਆਪ ਹੀ ਸੁਣ ਲਓ ਤੇ ਤੁਹਾਨੂੰ ਵੀ ਲੱਗ ਜਾਏਗਾ ਪਤਾ ਕਿ ਜੇਕਰ ਤੁਸੀਂ ਵੀ ਕਰਦੇ ਹੋ ਇੰਜ ਤਾਂ ਸੰਭਲ ਜ਼ਰੂਰ ਜਾਇਓ, ਨਹੀਂ ਤਾਂ ਮੁੜ ਕੇ ਸਿਰ ਹੱਥ ਵਿੱਚ ਪਛਤਾਉਣਾ ਤੇ ਜਾਂ ਫਿਰ ਰੋਣਾ ਹੀ ਪੱਲੇ।
ਲੇਟ ਆਈ ਸੀ, ਰਿਸ਼ਪਾਲ ਸਿੰਘ ਹੈ। ਉਹਨਾਂ ਨੇ ਪਹਿਲੇ ਇੰਸਟਾਗ੍ਰਾਮ ਤੇ ਦੇਖਿਆ ਵੀ ਜਿਹੜੀਆਂ ਕੰਪਨੀਆਂ ਆਨਲਾਈਨ ਆ ਗਈਆਂ, ਵੀ ਇੰਨਾ ਪੈਸਾ ਜਮ੍ਹਾਂ ਕਰਾਓ, ਇੰਨਾ ਪ੍ਰੋਫਿਟ ਦਾਂਗੇ। ਇਹਨਾਂ ਨੇ ਦੋ ਅਕਾਊਂਟ ਹੈ, ਹਾਰਵੈਸਟ ਤੇ ਕੋਟਕ ਮਹਿੰਦਰਾ 'ਚ। ਇਹਨਾਂ ਨੇ ਇੱਕ 'ਚ ਪੰਜ, ਇੱਕ ਸੱਤ ਲੱਖ ਜਮ੍ਹਾਂ ਕਰਾਇਆ। ਇਹਨਾਂ ਨੂੰ ਮਹੀਨੇ ਕੁ ਬਾਅਦ ਅੱਠ ਦਸ ਲੱਖ ਰੁਪਏ ਆ ਗਿਆ। ਇਹਨਾਂ ਨੇ ਕਰਦੇ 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 ਫਿਰ WhatsApp group 'ਚ ਚਲੇ ਗਏ। ਕਰਦੇ ਕਰਦੇ ਇਹਨਾਂ ਨੇ ਚਾਰ ਕਰੋੜ ਰੁਪਇਆ ਜਮ੍ਹਾਂ ਕਰਾਤਾ। ਉਹ ਕੰਪਨੀਆਂ ਸਾਰੀਆਂ ਫਰਾਡ ਨਿਕਲੀਆਂ, ਉਹ ਭੱਜ ਗਈਆਂ।
ਇਸ ਮਾਮਲੇ 'ਚ ਕੀ ਮਾਮਲਾ ਦਰਜ ਕਰ ਲਿਆ ਗਿਆ?
ਆ ਮਾਮ ਹਾਂ, ਐਫ ਆਈ ਰਜਿਸਟਰ ਕਰ ਲਈ ਹੈ, ਹੁਣ ਦੇਖਦੇ ਹਾਂ ਉਹਨਾਂ ਨੂੰ। ਅਸੀਂ ਜਨਤਾ ਨੂੰ ਇਹ ਅਪੀਲ ਕਰਾਂਗੇ ਵੀ ਜਿਹੜੇ ਵੀ ਆਨਲਾਈਨ ਹੈ ਜਾਂ ਕੁਛ ਹੈ, ਬਹੁਤ ਫਰਾਡ ਵਧੇ ਹੋਏ ਆ, ਉਹਨੂੰ ਵੈਰੀਫਾਈ ਕਰਕੇ ਤਾਂ ਹੀ ਇਨਵੈਸਟਮੈਂਟ ਕਰਨ, ਪ੍ਰੋਪਰ ਇਨਵੈਸਟ ਕਰਨ, ਆਪ ਕੋਸ਼ਿਸ਼ ਕਰਨ ਕਿਸੇ ਬੈਂਕਾਂ 'ਚ ਜਾਂ ਕੋਈ ਰਜਿਸਟਰਡ ਕੰਪਨੀ ਹੈ, ਉਹਨਾਂ 'ਚ ਇਨਵੈਸਟ ਕਰਨ, ਆਨਲਾਈਨ ਇਨਵੈਸਟਮੈਂਟ ਨਾ ਕਰਨ।
ਤੇ ਸਰ, ਕਿੰਨੀ ਠੱਗੀ ਹੈ, ਕਿੰਨੇ ਕਰੋੜ ਦੀ ਹੈ ਜੀ?
ਇਹ ਕਰੀਬ ਚਾਰ ਕਰੋੜ ਪੈਂਤੀ ਲੱਖ ਦੀ ਠੱਗੀ ਵੱਜੀ ਉਹਨਾਂ ਨੂੰ।